ਨਾ ਛੇੜੀ ਨਾ ਛੇੜੀ ਨੌਕਰਾ ਵੇ, ਵੇ ਸਾਨੂੰ ਨੀਂਦ ਪਿਆਰੀ, ਵੇ ਸਾਨੂੰ ਨੀਂਦ ਪਿਆਰੀ ਨੌਕਰਾ ਵੇ। ਮੈਂ ਤੁਰ ਜਾਣਾ ਨੌਕਰੀ ਨੀ, ਨੀ ਪਿੱਛੋਂ ਸੌ ਲਈ ਸਖਾਲੀ, ਨੀ ਪਿੱਛੋਂ ਸੌ ਲਈ ਸਖਾਲੀ ਗੋਰੀਏ ਨੀ। ਸੁਪਨੇ ਆਣ ਜਗਾਉਂਦੀ ਆਵੇ, ਵੇ ਚੁੱਲ੍ਹੇ ਪਾਉਣੀ ਅੱਗ, ਵੇ ਚੁੱਲ੍ਹੇ ਪਾਉਣੀ ਅੱਗ ਨੌਕਰਾ ਵੇ। ਮਾਰੀ ਵਿਛੋੜੇ ਦੀ ਰੋਨੀ ਆਂ ਵੇ, ਵੇ ਲਾਵਾਂ ਧੂੰਏਂ ਦਾ ਪੱਜ, ਵੇ ਲਾਵਾਂ ਧੂੰਏਂ ਦਾ ਪੱਜ ਨੌਕਰਾ ਵੇ। ਸੁਪਨੇ ਆਣ ਜਗਾਉਂਦੀ ਆਵੇ, ਵੇ ਤਵੇ ਪੱਕਦੀ ਆ ਰੋਟੀ, ਵੇ ਤਵੇ ਪੱਕਦੀ ਆ ਰੋਟੀ ਨੌਕਰਾ ਵੇ। ਦੇ ਲੱਤ ਘੋੜੇ ਚੜ੍ਹ ਗਈ ਵੇ, ਮੈਂ ਰਹਿ ਗਈ ਕੱਲੀ ਖੜੋਤੀ, ਮੈਂ ਰਹਿ ਗਈ ਕੱਲੀ ਖੜੋਤੀ ਨੌਕਰਾ ਵੇ। ਸੁਫਨੇ ਆਣ ਜਗਾਉਂਦੀ ਆਵੇ, ਵੇ ਪਾਇਆ ਸੁੱਕਣੇ ਰੂਏ, ਮੈਂ ਪਾਇਆ ਸੁੱਕਣੇ ਰੂਏ ਨੌਕਰਾ ਵੇ। ਖੈਰ ਹੋਵੇ ਉਸ ਦੇਸ ਦੀ ਏ, ਵੇ ਜਿੱਥੇ ਵਸਦਾ ਤੂੰ ਏ, ਵੇ ਜਿੱਥੇ ਵਸਦਾ ਤੂੰ ਵੇ ਨੌਕਰਾ ਵੇ। ਸੁਫਨੇ ਆਣ ਜਗਾਉਂਦੀ ਆਵੇ, ਵੇ ਦੇ ਜਾ ਕੋਈ ਨਿਸ਼ਾਨੀ, ਵੇ ਕੋਈ ਦੇ ਜਾ ਨਿਸ਼ਾਨੀ ਨੌਕਰਾ ਵੇ। ਮਾਰਨ ਮਿਹਣੇ ਸ਼ਰੀਕਣੀਆਂ ਵੇ, ਵੇ ਮੇਰੀ ਡੋਲੇ ਜਵਾਨੀ, ਵੇ ਮੇਰੀ ਡੋਲੇ ਜਵਾਨੀ ਨੌਕਰਾ ਵੇ। ਲਓ ਜੀ, ਗੀਤ ਹੋਇਆ ਮੁਕੰਮਲ। ਗੀਤ ਲੰਮਾ ਸੀ, ਇਸ ਕਰਕੇ ਕਾਫੀ ਜ਼ੋਰ ਲੱਗਾ। ਅਸਲ 'ਚ ਗੀਤ ਗਾਉਣ ਨੂੰ ਅਵਲ ਤਾਂ ਤਿੰਨ, ਨਹੀਂ ਤਾਂ ਦੋ ਜਣੀਆਂ ਤਾਂ ਲਾਜ਼ਮੀ ਚਾਹੀਦੀਆਂ ਕਿ ਜੇ ਕਿਸੇ ਨੂੰ ਸਾਹ ਚੜ੍ਹ ਜਾਵੇ ਵਿੱਚੋਂ ਇੱਕ ਜਣੀ ਹਟ ਕੇ ਸਾਹ ਲੈ ਸਕੇ। ਪਰ ਇੱਥੇ ਮੇਰੀ ਮਜਬੂਰੀ ਆ, ਮੈਨੂੰ ਸਾਰੇ ਗੀਤ ਇਕੱਲੀ ਨੂੰ ਹੀ ਗਾਉਣੇ ਪੈਂਦੇ ਆ। ਪਹਿਲੀ ਗੱਲ ਤਾਂ ਮੇਰੇ ਪਿੰਡ ਵਿੱਚ ਨਾ ਨੇੜੇ ਤੇੜੇ ਕਿਸੇ ਵੀ ਬੀਬੀ ਨੂੰ ਇਹ ਗੀਤ ਆਉਂਦੇ ਆ, ਅਤੇ ਦੂਸਰੇ ਜੇ ਕਿਸੇ ਨੂੰ ਗਾਉਣਾ ਆਉਂਦਾ ਇਹ ਗੀਤ ਨਹੀਂ ਆਉਂਦੇ, ਉਹਨੂੰ ਸਿਖਾਉਣਾ ਹੋਵੇ ਤਾਂ ਫਿਰ ਭੈਣਾਂ ਪੜ੍ਹੀਆਂ ਲਿਖੀਆਂ ਨਹੀਂ ਤਾਂ ਉਹ ਚੇਤੇ ਨਹੀਂ ਕਰਦੀਆਂ ਛੇਤੀ ਛੇਤੀ, ਉਹਨਾਂ ਨੂੰ ਬਹੁਤ ਦਿਨ ਲੱਗ ਜਾਂਦੇ ਕਿ ਇੱਕ ਗੀਤ ਯਾਦ ਕਰਨ ਨੂੰ। ਸੋ ਮੇਰੀ ਮਜਬੂਰੀ ਆ ਇਹ ਇਕੱਲੀ ਗਾਉਣਾ। ਕਈਆਂ ਭੈਣਾਂ ਭਰਾਵਾਂ ਨੇ ਕਿਹਾ ਵੀ ਆ ਜੀ ਤੁਸੀਂ ਕਿਸੇ ਨੂੰ ਨਾਲ ਲੈ ਕੇ ਗਾਓ। ਕਿਹਨੂੰ ਨਾਲ ਲੈ ਕੇ ਗਾਵਾਂ? ਜੇ ਕੋਈ ਗਾਉਣ ਜੋਗੀ ਹੋਵੇ ਫੇਰ ਤਾਂ ਮੈਂ ਉਹਨੂੰ ਲੈ ਲਵਾਂ। ਜਿਹੜੀਆਂ ਭੈਣਾਂ ਹੈਗੀਆਂ ਵਾ, ਕਈ ਫੋਨ ਕਰਦੀਆਂ ਵੀ ਭੈਣ ਜੀ ਅਸੀਂ ਤੁਹਾਡੇ ਨਾਲ ਗਾ ਸਕਦੀਆਂ, ਪਰ ਉਹ ਦੂਰ ਇੰਨੀ ਆ ਦੂਸਰਿਆਂ ਜ਼ਿਲ੍ਹਿਆਂ ਵਿੱਚ, ਉੱਥੇ ਨਾ ਤਾਂ ਮੈਂ ਹੀ ਜਾ ਸਕਦੀ ਹਾਂ ਅਤੇ ਨਾ ਹੀ ਉਹ ਹੀ ਆ ਕੇ ਆਪਣਾ ਕਾਰੋਬਾਰ ਘਰ ਦੇ ਧੰਦਾਲ ਛੱਡ ਕੇ ਮੇਰੇ ਨਾਲ ਆ ਕੇ ਗਾ ਸਕਦੀਆਂ। ਇੱਕ ਦੋ ਗੀਤ ਤਾਂ ਚਲੋ ਗਾਏ ਜਾ ਸਕਦੇ ਆ। ਤੋ ਤੁਸੀਂ ਮੈਨੂੰ ਇਕੱਲੀ ਨੂੰ ਹੀ ਪ੍ਰਵਾਨ ਕਰ ਲਿਆ ਕਰੋ। ਆਪਣਾ ਤਾਂ ਟੀਚਾ ਹੈਗਾ ਕਿ ਇਹਨਾਂ ਸਾਰਿਆਂ ਗੀਤਾਂ ਨੂੰ ਗਾ ਕੇ ਇਹਨਾਂ ਨੂੰ ਸੁਰੱਖਿਅਤ ਕਰਨਾ, ਤਾਂ ਕਿ ਗਾਂਹ ਜੇ ਕਿਸੇ ਨੇ ਇਹ ਗਾਉਣੇ ਹੋਣ ਤਾਂ ਉਹਨਾਂ ਨੂੰ ਇਹਨਾਂ ਦਾ ਪਤਾ ਰਵੇ ਵੀ ਕਿਹੜੇ ਗੀਤ ਦੀ ਕਿਹੜੀ ਲੈਅ ਆ, ਕਿਹੜੀ ਕਿੰਨੀ ਉਹਦੀ ਕਿਹੋ ਜਿਹੀ ਹੇਕ ਆ। ਤੋ ਇਸ ਕਰਕੇ ਮੈਂ ਇਹਨਾਂ ਨੂੰ ਇਕੱਲੀ ਗਾ ਰਹੀ ਹਾਂ ਔਖੀ ਹੋ ਕੇ ਵੀ। ਤਾਂ ਅਗਲਾ ਗੀਤ ਫਿਰ ਕਿਸੇ ਦਿਨ ਸਹੀ। ਹੁਣ ਤੁਸੀਂ ਗੁਰਮੀਤ ਸੰਧਾ ਨੂੰ ਦਿਓ ਛੁੱਟੀਆਂ। ਖੁਸ਼ ਰਹੋ, ਖੁਸ਼ਹਾਲ ਰਹੋ, ਰੱਬ ਰਾਖਾ।